ਮਸਲਾ ਇਹ ਸੀ ਕਿ ਮੇਰੇ ਹਸਬੈਂਡ ਨੇ ਫੋਰਨ ਕੰਟਰੀ ਤੋਂ ਆ ਕੇ ਦੂਜੀ ਮੈਰਿਜ ਕਰਾ ਲਈ। ਮੇਰੇ ਤਿੰਨ ਬੱਚੇ ਆ ਤੇ ਮੈਂ ਐਸਐਸਪੀ ਦੀ ਦਰਖਾਸਤ ਦਿੱਤੀ ਸੀ, ਮੇਰੀ ਕੋਈ ਸੁਣਵਾਈ ਹੋਈ? ਉਹਨਾਂ ਮਤਲਬ ਚੁੱਕ ਕੇ ਲਿਆਂਦਾ, ਇੱਥੇ ਆ ਕੇ ਉਹਨਾਂ ਪੈਸੇ ਲੈ ਕੇ ਉਹਨੂੰ ਛੱਡ ਦਿੱਤਾ। ਮੈਨੂੰ ਕਹਿੰਦੇ ਤੇ ਉੱਥੇ ਪਰਚਾ ਕੱਟ ਕਰਤਾ, ਅੱਗੇ ਗੁਰਦਾਸਪੁਰ ਭੇਜਤਾ। ਮੈਨੂੰ ਖਬਰ ਮਿਲੀ ਕਿ ਉਹਨੂੰ ਬੰਦਾ ਛੱਡ ਦਿੱਤਾ, ਉਹਦੀ 14 ਤਾਰੀਖ ਦੀ ਫੇਰ ਫਲੈਟ, ਉਹ ਤੇ ਕੱਲ੍ਹ ਨਿਕਲ ਜਾਣ ਲੱਗਾ। ਮੈਂ ਇਸ ਕਰਕੇ ਮੇਰੀ ਕੋਈ, ਮੈਂ ਰਾਤ ਦੇ 11 ਵਜੇ ਫਿਰ ਮੈਂ ਥਾਣੇ ਵਿੱਚ ਆਈ। ਮੈਂ ਕਿਹਾ ਮੈਨੂੰ ਦੱਸੋ ਵੀ ਕਿਹਦੀ ਜ਼ਿੰਮੇਵਾਰੀ ਤੇ ਤੁਸੀਂ ਛੱਡਿਆ ਕਿ ਮੈਂ ਜੋ ਬੰਦਾ ਬਾਹਰ ਚੱਲ ਜੇ। ਹੁਣ ਮੈਂ ਆਈ, ਕਹਿੰਦੇ ਤੁਹਾਡੀ ਜ਼ਿੰਮੇਵਾਰੀ। ਫਿਰ ਮੈਂ ਮੀਡੀਆ ਦੀ ਪ੍ਰੈਸ ਦੀ ਹੈਲਪ ਲੈ ਕੇ ਮੈਂ ਫਿਰ ਹੁਣ ਮਤਲਬ ਕਿ ਡੀਐਸਪੀ ਦੇ ਕੋਲ ਪਹੁੰਚੀ ਆ। ਉਹ ਕਹਿੰਦੇ ਆ ਕਿ ਅਸੀਂ ਕਾਨੂੰਨੀ ਕਾਰਵਾਈ ਬਣਦੀ ਆ, ਕਹਿੰਦੇ ਅਸੀਂ ਫਿਰ ਅਸੀਂ ਆਏ, ਉਹਦੀ ਜੇ ਨਾ ਹੋ ਸਕੇ, ਨਾ ਮਿਲਿਆ ਦਿੱਲੀ ਏਅਰਪੋਰਟ ਤੋਂ ਉਹਦੀ ਫਲਾਈਟ ਰੋਕੀ ਜਾਊਗੀ। ਹੁਣ ਮੈਂ ਅੱਗੇ ਜੇ ਦੇਖਦੀ ਹਾਂ ਕਿ ਸਰ ਮੇਰੀ ਦਿੱਲੀ ਏਅਰਪੋਰਟ ਤੋਂ ਫਲਾਈਟ ਰੋਕਦੇ ਆ ਕਿ ਨਹੀਂ ਰੋਕਦੇ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ, ਇੱਕ ਬੇਟਾ, ਦੋ ਗੁੱਡੀਆਂ ਹੈ।
ਤੁਹਾਡੀ ਸੈਕਿੰਡ ਮੈਰਿਜ ਸੀ?
ਹਾਂਜੀ, ਸੈਕਿੰਡ ਮੈਰਿਜ। ਇੱਕ ਉਹਨਾਂ ਕੋਲ ਦੋ ਬੇਟੀਆਂ ਵਾ। ਉਹ ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਬਗਾਨਾ ਦੋ ਬੱਚੀਆਂ ਮੈਂ ਤੈਨੂੰ ਨਹੀਂ ਰੱਖ ਸਕਦਾ ਇੱਦਾਂ। ਪਰ ਫਿਰ ਵੀ ਉਹ ਸਰ ਬਿਨਾਂ ਤਲਾਕ ਲਏ ਤੋਂ ਮੈਰਿਜ ਕਿੱਦਾਂ ਕਰਾ ਲਈ? ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਕੌਣ ਕਰੂਗਾ? ਚਲੋ ਬੇਟਾ ਮੇਰੀ ਪਹਿਲੀ ਮੈਰਿਜ ਦਾ, ਉਹਨਾਂ ਨਹੀਂ ਕਰਨਾ ਚਾਹੁੰਦਾ, ਇਹਨਾਂ ਦੀ ਕੌਣ ਪਰਵਰਿਸ਼ ਕਰੂਗਾ?
ਮੈਡਮ ਇੱਕ
ਐਪਲੀਕੇਸ਼ਨ ਦਿੱਤੀ ਥਾਣੇ ਸਿਵਲ ਲਾਈਨ ਦੀ। ਇਹ ਕਹਿੰਦੀ ਕਿ ਮੇਰੀ ਮੈਰਿਜ 2017 ਚ ਪਰਮਜੀਤ ਸਿੰਘ ਨਾਂ ਦੇ ਬੰਦੇ ਨਾਲ ਹੋਈ ਸੀ ਜੀ, ਸਾਡੇ ਪਿੰਡ ਥਾਣਾ ਦਸਿੱਕਾ ਜੀ, ਤੇ ਉਹਨੇ ਕਹਿੰਦੇ ਵੀ ਮੈਨੂੰ ਤਲਾਕ ਲਏ ਬਿਨਾਂ ਹੋਰ ਵਿਆਹ ਕਰਾ ਲਿਆ ਜੀ।
ਕੀ ਕੀਤਾ ਜਾ ਰਿਹਾ?
ਪਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਸ ਲੇਡੀ ਦਾ ਕਹਿਣਾ ਵਾ ਕਿ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ, ਪੁਲਿਸ ਲੈ ਕੇ ਆਈ ਸੀ, ਬਟ ਇਨਫਲੂਐਂਸ 'ਚ ਛੱਡਤਾ।
ਭਾਜੀ, ਉਹਨੂੰ ਜਦੋਂ ਉਹਨੇ ਦਿੱਤੀ ਹੋਈ ਐਪਲੀਕੇਸ਼ਨ ਤੇ ਉਹਨਾਂ ਸੱਦਿਆ ਤਫਤੀਸ਼ੀ ਅਫਸਰ ਨੇ ਤੇ ਦੁਬਾਰਾ ਕਾਲ ਕੀਤੀ, ਆ ਜਾਂਦਾ ਜੀ ਬੰਦਾ, ਵੇਖ ਲੈਂਦੇ ਹਾਂ।
ਮਸਲਾ ਇਹ ਸੀ ਕਿ ਮੇਰੇ ਹਸਬੈਂਡ ਨੇ ਫੋਰਨ ਕੰਟਰੀ ਤੋਂ ਆ ਕੇ ਦੂਜੀ ਮੈਰਿਜ ਕਰਾ ਲਈ। ਮੇਰੇ ਤਿੰਨ ਬੱਚੇ ਆ ਤੇ ਮੈਂ ਐਸਐਸਪੀ ਦੀ ਦਰਖਾਸਤ ਦਿੱਤੀ ਸੀ, ਮੇਰੀ ਕੋਈ ਸੁਣਵਾਈ ਹੋਈ? ਉਹਨਾਂ ਮਤਲਬ ਚੁੱਕ ਕੇ ਲਿਆਂਦਾ, ਇੱਥੇ ਆ ਕੇ ਉਹਨਾਂ ਪੈਸੇ ਲੈ ਕੇ ਉਹਨੂੰ ਛੱਡ ਦਿੱਤਾ। ਮੈਨੂੰ ਕਹਿੰਦੇ ਤੇ ਉੱਥੇ ਪਰਚਾ ਕੱਟ ਕਰਤਾ, ਅੱਗੇ ਗੁਰਦਾਸਪੁਰ ਭੇਜਤਾ। ਮੈਨੂੰ ਖਬਰ ਮਿਲੀ ਕਿ ਉਹਨੂੰ ਬੰਦਾ ਛੱਡ ਦਿੱਤਾ, ਉਹਦੀ 14 ਤਾਰੀਖ ਦੀ ਫੇਰ ਫਲੈਟ, ਉਹ ਤੇ ਕੱਲ੍ਹ ਨਿਕਲ ਜਾਣ ਲੱਗਾ। ਮੈਂ ਇਸ ਕਰਕੇ ਮੇਰੀ ਕੋਈ, ਮੈਂ ਰਾਤ ਦੇ 11 ਵਜੇ ਫਿਰ ਮੈਂ ਥਾਣੇ ਵਿੱਚ ਆਈ। ਮੈਂ ਕਿਹਾ ਮੈਨੂੰ ਦੱਸੋ ਵੀ ਕਿਹਦੀ ਜ਼ਿੰਮੇਵਾਰੀ ਤੇ ਤੁਸੀਂ ਛੱਡਿਆ ਕਿ ਮੈਂ ਜੋ ਬੰਦਾ ਬਾਹਰ ਚੱਲ ਜੇ। ਹੁਣ ਮੈਂ ਆਈ, ਕਹਿੰਦੇ ਤੁਹਾਡੀ ਜ਼ਿੰਮੇਵਾਰੀ। ਫਿਰ ਮੈਂ ਮੀਡੀਆ ਦੀ ਪ੍ਰੈਸ ਦੀ ਹੈਲਪ ਲੈ ਕੇ ਮੈਂ ਫਿਰ ਹੁਣ ਮਤਲਬ ਕਿ ਡੀਐਸਪੀ ਦੇ ਕੋਲ ਪਹੁੰਚੀ ਆ। ਉਹ ਕਹਿੰਦੇ ਆ ਕਿ ਅਸੀਂ ਕਾਨੂੰਨੀ ਕਾਰਵਾਈ ਬਣਦੀ ਆ, ਕਹਿੰਦੇ ਅਸੀਂ ਫਿਰ ਅਸੀਂ ਆਏ ਉਹਦੀ ਜੇ ਨਾ ਹੋ ਸਕੇ, ਨਾ ਮਿਲਿਆ ਦਿੱਲੀ ਏਅਰਪੋਰਟ ਤੋਂ ਉਹਦੀ ਫਲਾਈਟ ਰੋਕੀ ਜਾਊਗੀ। ਹੁਣ ਮੈਂ ਅੱਗੇ ਜੇ ਦੇਖਦੀ ਹਾਂ ਕਿ ਸਰ ਮੇਰੀ ਦਿੱਲੀ ਏਅਰਪੋਰਟ ਤੋਂ ਫਲਾਈਟ ਰੋਕਦੇ ਆ ਕਿ ਨਹੀਂ ਰੋਕਦੇ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ, ਇੱਕ ਬੇਟਾ, ਦੋ ਗੁੱਡੀਆਂ ਹੈ।
ਤੁਹਾਡੀ ਸੈਕਿੰਡ ਮੈਰਿਜ ਸੀ?
ਹਾਂਜੀ, ਸੈਕਿੰਡ ਮੈਰਿਜ। ਇੱਕ ਉਹਨਾਂ ਕੋਲ ਦੋ ਬੇਟੀਆਂ ਵਾ, ਉਹ ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਬਗਾਨਾ ਦੋ ਬੱਚੀਆਂ ਮੈਂ ਤੈਨੂੰ ਨਹੀਂ ਰੱਖ ਸਕਦਾ ਇੱਦਾਂ। ਪਰ ਫਿਰ ਵੀ ਉਹ ਸਰ ਬਿਨਾਂ ਤਲਾਕ ਲਏ ਤੋਂ ਮੈਰਿਜ ਕਿੱਦਾਂ ਕਰਾ ਲਈ? ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਕੌਣ ਕਰੂਗਾ? ਚਲੋ ਬੇਟਾ ਮੇਰੀ ਪਹਿਲੀ ਮੈਰਿਜ ਦਾ, ਉਹਨਾਂ ਨਹੀਂ ਕਰਨਾ ਚਾਹੁੰਦਾ, ਇਹਨਾਂ ਦੀ ਕੌਣ ਪਰਵਰਿਸ਼ ਕਰੂਗਾ?
ਐਪਲੀਕੇਸ਼ਨ ਦਿੱਤੀ ਥਾਣੇ ਸਿਵਲ ਲਾਈਨ ਦੀ। ਇਹ ਕਹਿੰਦੀ ਕਿ ਮੇਰੀ ਮੈਰਿਜ 2017 ਚ ਪਰਮਜੀਤ ਸਿੰਘ ਨਾਂ ਦੇ ਬੰਦੇ ਨਾਲ ਹੋਈ ਸੀ ਜੀ, ਸਾਡੇ ਪਿੰਡ ਥਾਣਾ ਦਸਿੱਕਾ ਜੀ, ਤੇ ਉਹਨੇ ਕਹਿੰਦੇ ਵੀ ਮੈਨੂੰ ਤਲਾਕ ਲਏ ਬਿਨਾਂ ਹੋਰ ਵਿਆਹ ਕਰਾ ਲਿਆ ਜੀ।
ਕੀ ਕੀਤਾ ਜਾ ਰਿਹਾ?
ਪਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਸ ਲੇਡੀ ਦਾ ਕਹਿਣਾ ਵਾ ਕਿ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ, ਪੁਲਿਸ ਲੈ ਕੇ ਆਈ ਸੀ, ਬਟ ਇਨਫਲੂਐਂਸ 'ਚ ਛੱਡਤਾ।
ਭਾਜੀ, ਉਹਨੂੰ ਜਦੋਂ ਉਹਨੇ ਦਿੱਤੀ ਹੋਈ ਐਪਲੀਕੇਸ਼ਨ ਤੇ ਉਹਨਾਂ ਸੱਦਿਆ ਤਫਤੀਸ਼ੀ ਅਫਸਰ ਨੇ ਤੇ ਦੁਬਾਰਾ ਕਾਲ ਕੀਤੀ, ਆ ਜਾਂਦਾ ਜੀ ਬੰਦਾ, ਵੇਖ ਲੈਂਦੇ ਹਾਂ।